ਅਸਲਾਮੁ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮੁਅਲੈਕਮ।
ਉਮੀਦ ਕਰਦੇ ਹਾਂ ਸਾਰੇ ਦੋਸਤ ਭਰਾ ਠੀਕ ਹੋਣਗੇ। ਜ਼ਿਕਰੀਆ bhai ranjit singh dhadrian ਵਾਲਿਆਂ ਦੀ ਇੱਕ ਵੀਡੀਓ ਲੈ ਕੇ ਆਏ ਆ ਤੇ ਇਹਦੇ 'ਚ ਗੱਲ ਕਰ ਰਹੇ ਨੇ bhai sarbjit singh dhunda, ਜੋ ਕਿ ਇੱਕ ਪ੍ਰੋਫੈਸਰ ਨੇ, ਹਾਂਜੀ, ਤੇ ਪ੍ਰਚਾਰਕ ਨੇ ਸਿੱਖੀਜ਼ਮ ਦੇ, ਤੇ ਉਹਨਾਂ ਨਾਲ ਨਾ ਕੋਈ ਮਸਲਾ ਮਸਾਇਲ ਹੋਇਆ ਸੀ ਨਿਊਯਾਰਕ ਦੇ ਵਿੱਚ, ਤੇ ਉਹਦੇ ਬਾਰੇ ਗੱਲ ਕਰ ਰਹੇ ਨੇ।
ਮਾ ਪ੍ਰੋਫੈਸਰ ਨੇ, ਬੜੇ ਅੱਛੇ ਨੌਲੇਜ ਹੈ। ਅੱਛਾ, ਅਮਰੀਕਾ 'ਚ।
ਤੇ ਦੂਸਰਾ ਇਹ ਕਰ ਰਹੇ ਨੇ ਕਿ ਕਿਵੇਂ ਇਹਨਾਂ ਚੀਜ਼ਾਂ ਨੂੰ ਸੁਲਝਾਇਆ ਜਾ ਸਕਦਾ ਤੇ ਕਿਵੇਂ ਆਪਣੇ ਅੰਦਰ ਬਰਦਾਸ਼ਤ ਵਧਾਈ ਜਾ ਸਕਦੀ।
ਸਹੀ ਹੋ ਗਿਆ। ਹੁਣ ਵੀਡੀਓ
ਇਸ ਚੀਜ਼ 'ਤੇ ਉਹ ਗੱਲ ਕਰ ਰਹੇ ਨੇ ਤੇ ਹੁਣ ਆਪਾਂ ਵੀਡੀਓ ਦੇਖਦੇ ਹਾਂ।
ਵੀਡੀਓ ਦਾ ਆਗਾਜ਼ ਕਰਨੇ, ਐਂਡ ਤੇ ਆਪਾਂ ਗੱਲਬਾਤ ਕਰਨੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੀ ਦੋਸਤੋ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਨਵੀਂ ਸਵੇਰ ਦਾ ਨਵਾਂ ਸੁਨੇਹਾ। ਚੜ੍ਹਦੀ ਕਲਾ ਚ ਰਹੀਏ ਜੀ, ਕਾਇਮ ਰਹੀਏ, ਖੁਸ਼ ਰਹੀਏ, ਆਪਣੇ ਆਪ ਨੂੰ ਉਤਸ਼ਾਹ ਵਿੱਚ ਰੱਖੀਏ, ਆਪਣੀ ਸਿਹਤ ਦਾ ਧਿਆਨ ਰੱਖੀਏ। ਹਾਲਾਤ ਬਦਲਦੇ ਰਹਿੰਦੇ ਨੇ, ਆਪਣੇ ਆਪ ਨੂੰ ਵੀ ਬਦਲਣਾ ਪੈਂਦਾ। ਨਿਤ ਨਵੀਆਂ ਨਵੀਆਂ ਪ੍ਰੋਬਲਮਾਂ ਆਉਣੀਆਂ ਨੇ ਤੇ ਤੁਹਾਨੂੰ ਨਵੇਂ ਤਰੀਕੇ ਨਾਲ ਫੇਸ ਕਰਨਾ ਪੈਣਾ। ਰੈਡੀ ਰਹੋ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਅਸੀਂ ਸਾਰੇ ਹੀ ਸਾਹਿਬ ਦਾ ਰੂਪ ਹਾਂ, ਪਰਮਾਤਮਾ ਦਾ ਪਾਰਟ ਆ, ਤੇ ਆਪਣੇ ਆਪ ਨੂੰ ਰੋਜ਼ ਅਪਡੇਟ ਕਰੋ, ਨਵੇਂ ਰੱਖੋ। ਗੁਰੂ ਸਾਹਿਬ ਨੇ ਸਾਨੂੰ ਇਹੋ ਸਿਖਾਇਆ, ਅਕਲ ਲੈ ਕੇ ਸਮਝਦਾਰੀ ਨਾਲ ਜ਼ਿੰਦਗੀ ਜੀਣੀ ਹੈ। ਨਵੀਂ ਸਵੇਰ ਦਾ ਨਵਾਂ ਸੁਨੇਹਾ ਮੈਂ ਵੀ ਗੱਲ ਕਰਨ ਲੱਗਿਆ, ਤੇ ਬਾਕੀ ਵੀਰਾਂ ਤੱਕ ਵੀ ਆਪਣੀ ਗੱਲ ਪਹੁੰਚਾਉਂਦੇ ਰਿਹਾ ਕਰੋ, ਸਾਰਿਆਂ ਦਾ ਫਰਜ਼ ਬਣਦਾ, ਕੋਸ਼ਿਸ਼ ਕਰਿਆ ਕਰੋ। ਅੱਜ ਮੈਂ ਜਿਹੜੀ ਗੱਲ ਕਰਨੀ ਹੈ ਨਵੀਂ ਸਵੇਰ ਦੇ ਨਵੇਂ ਸੁਨੇਹੇ ਵਿੱਚ, ਉਹ ਹੈ ਆਪਣੇ ਆਪ ਨੂੰ ਸ਼ਾਂਤ ਰੱਖੋ, ਆਪਣੀਆਂ ਭਾਵਨਾਵਾਂ ਤੇ ਕਾਬੂ ਪਾਓ, ਆਪਣੇ ਇਮੋਸ਼ਨ ਤੇ ਕੰਟਰੋਲ ਕਰਨਾ ਸਿੱਖੋ, ਆਪਣੇ ਜਜ਼ਬਾਤਾਂ ਤੇ ਕੰਟਰੋਲ ਕਰਨਾ ਸਿੱਖੋ। ਜਿਹਨੂੰ ਗੁਰੂ ਸਾਹਿਬ ਨੇ ਕਿਹਾ ਸੀ, ਮਨ ਜੀਤੈ ਜਗ ਜੀਤ। ਮਨ ਨੂੰ ਜਿੱਤੋ। ਕੋਈ ਪ੍ਰੋਬਲਮ ਹੈ, ਕੋਈ ਸਮੱਸਿਆ, ਪਹਿਲਾਂ ਉਹਨੂੰ ਸਮਝੋ, ਫਿਰ ਉਹਨੂੰ ਸੁਲਝਾਓ। ਟੈਕਨੀਕਲੀ ਉਹ ਕਿਵੇਂ ਸੁਲਝਾਈ ਜਾ ਸਕਦੀ, ਉਹਦੇ ਲਈ ਕੋਸ਼ਿਸ਼ ਕਰੋ। ਉਸ ਨੂੰ ਫਿਰ ਹਿੱਸਿਆਂ ਵਿੱਚ ਵੰਡੋ, ਫਿਰ ਉਹਦਾ ਹੱਲ ਹੱਲ ਕਰਨਾ ਜਿਹੜਾ ਉਹਨੂੰ ਹਿੱਸਿਆਂ 'ਚ ਵੰਡੋ, ਫਿਰ ਉਹਦਾ ਹੱਲ ਕਰੋ। ਬਸ ਦਿਮਾਗ ਨੂੰ ਵਰਤੋ, ਅਕਲ ਲਓ, ਗਿਆਨਵਾਨ ਹੋਵੋ, ਸੂਝਵਾਨ ਹੋਵੋ, ਸਮੁੱਚਤਾ ਵਿੱਚ ਸੋਚਣਾ ਸਿੱਖੋ, ਹਿੱਸਿਆਂ ਵਿੱਚ ਨਹੀਂ। ਪੂਰੀ ਪਿਕਚਰ ਵੇਖਣੀ ਸਿੱਖੋ, ਹਿੱਸਿਆਂ ਵਿੱਚ ਨਹੀਂ। ਪਾਰਟ ਵਿੱਚ ਜਿਹੜਾ ਬੰਦਾ ਸੋਚਦਾ ਹਮੇਸ਼ਾ ਗਲਤ ਹੋਏਗਾ। ਹਿੱਸਿਆਂ 'ਚ ਨਹੀਂ ਸੋਚੀਦਾ, ਸਾਰੀ ਪਿਕਚਰ ਨੂੰ ਵੇਖ ਕੇ ਫਿਰ ਸੋਚੀਦਾ। ਮੈਂ ਜਿਹੜੀ ਗੱਲ ਲੱਗਿਆ ਨਾ ਕਰਨ, ਭਾਵਨਾਵਾਂ ਬੜੀਆਂ ਕਮਜ਼ੋਰ ਨੇ।
ਬੜੀ ਛੇਤੀ ਭੜਕ ਜਾਂਦੇ ਹਾਂ। ਸਟਕ ਹੋ ਗਿਆ ਬ੍ਰੇਨ, ਰੁਕ ਗਿਆ, ਖੜਾ ਹੋ ਗਿਆ, ਤੇ ਖੜਿਆ ਹੋਇਆ ਪਾਣੀ ਬਦਬੂ ਮਾਰਦਾ। ਜਿਹੜਾ ਪਾਣੀ ਖੜ ਜਾਂਦਾ ਉਹਦੇ ਵਿੱਚ ਤਾਂ ਕੀੜੇ ਪੈਦਾ ਹੁੰਦੇ ਹੀ ਨੇ, ਆਲੇ ਦੁਆਲੇ ਵੀ ਉਹ ਗੰਦ ਪਾ ਦਿੰਦਾ। ਉਹਦੀ ਬਦਬੂ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਨੱਕ ਤੇ ਕੱਪੜਾ ਰੱਖਣ ਤੇ ਮਜਬੂਰ ਕਰ ਦਿੰਦੀ ਹੈ, ਕਿਉਂਕਿ ਬੜੀ ਬਦਬੂ ਆ ਰਹੀ ਹੁੰਦੀ ਹੈ। ਸੋ ਜਿਹੜੇ ਲੋਕਾਂ ਦੇ ਬ੍ਰੇਨ ਖੜ ਗਏ ਨੇ, ਰੁਕ ਗਏ ਨੇ, ਚੱਲ ਹੀ ਨਹੀਂ ਰਹੇ, ਉਹ ਬਦਬੂ ਮਾਰ ਰਹੇ ਨੇ ਯਾਰ। ਆਲੇ ਦੁਆਲੇ ਵੀ ਉਹ ਕਿਸੇ ਨੂੰ ਟਿਕਣ ਨਹੀਂ ਦੇਣਗੇ। ਖੜਿਆ ਪਾਣੀ ਆਲੇ ਦੁਆਲੇ ਗੰਦਗੀ ਫੈਲਾਏਗਾ। ਗੁਰੂ ਸਾਹਿਬ ਨੇ ਕਿਹਾ ਸੀ, ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪਨੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਗ ਹਰੇ ਨਿਰਮਲ ਭਏ ਚੀਤਾ। ਮੈਲ ਲਹਿ ਜਾਂਦੀ ਏ, ਅੰਦਰ ਦਾ ਗੰਦ ਲਹਿ ਜਾਂਦਾ ਹੈ, ਸਫਾਈ ਹੋ ਜਾਂਦੀ ਹੈ ਗਿਆਨ ਨਾਲ, ਸਮਝ ਨਾਲ। ਜਦੋਂ ਸਾਧੂ ਦੀ ਸੰਗਤ ਮਿਲੇ, ਸਾਧੇ ਹੋਏ ਜਿਹੜੇ ਲੋਕ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਿਆ ਸਾਡੇ ਪਾਤਸ਼ਾਹਾਂ ਨੇ, ਉਹਨਾਂ ਦੀ ਸੰਗਤ ਕਰਕੇ ਅਸੀਂ ਵੀ ਸਾਧੇ ਜਾਂਦੇ ਹਾਂ। ਪਿੰਗਲੇ ਭੱਜ ਲਏ, ਦਿਮਾਗੀ ਪਿੰਗਲੇ ਭੱਜ ਲਏ, ਬੇਅਕਲ ਅਕਲ ਵਾਲੇ ਬਣ ਗਏ, ਸਮਝਦਾਰ ਹੋ ਗਏ, ਚਤੁਰ ਹੋ ਗਏ, ਅਕਲ ਵਾਲੇ ਹੋ ਗਏ
ਪਿੰਗਲੇ।
ਘੋੜੇ।
ਸੰਗਤ ਕਰਕੇ। ਅੰਨਿਆਂ ਨੂੰ, ਅਕਲ ਦੇ ਅੰਨਿਆਂ ਨੂੰ ਦਿਸਣ ਲੱਗ ਪਿਆ, ਅੰਧਲੇ ਤ੍ਰਿਭੁਵਨ ਸੂਝਿਆ। ਕਦੋਂ? ਗੁਰ ਭੇਟ ਪਨੀਤਾ, ਗੁਰੂ ਦੀ ਸੰਗਤ ਕਰਕੇ ਪਨੀਤ ਹੋ ਗਏ, ਪਵਿੱਤਰ ਹੋ ਗਏ। ਜਦੋਂ ਅਸੀਂ ਗਿਆਨ ਨਹੀਂ ਲੈਂਦੇ ਹਾਂ, ਫਿਰ ਸਾਡਾ ਦਿਮਾਗ ਚੱਲਦਾ ਹੈ, ਫਿਰ ਖੜਦੇ ਨਹੀਂ, ਖੜਿਆ ਪਾਣੀ ਬਦਬੂ ਮਾਰੇਗਾ, ਫਿਰ ਦਿਮਾਗ ਚੱਲਦਾ ਹੈ, ਦਿਮਾਗ ਸੋਚਦਾ ਵਿਕਾਸ ਕਿਵੇਂ ਕਰਾਂ। ਪਰ ਸਾਡਾ ਤਾਂ ਅੱਜ ਸਮਾਜ ਮੈਂ ਵੇਖਦਾ, ਸਾਡੇ ਲੋਕ ਤਾਂ ਇਸ ਗੱਲ ਦੇ ਵਿਰੋਧ ਵਿੱਚ ਖੜੇ ਹੋਣਗੇ। ਕੋਈ ਵੱਖਰੀ ਗੱਲ ਕਰੇਗਾ ਉਹਦੇ ਵਿਰੋਧ 'ਚ ਖੜੇ ਹੋਣਗੇ, ਅਲੱਗ ਗੱਲ ਕਰੇਗਾ ਉਹਦੇ ਵਿਰੋਧ 'ਚ ਖੜੇ ਹੋਣਗੇ। ਕੱਲ੍ਹ ਪਰਸੋਂ ਦੀ ਗੱਲ ਹੈ, ਸ਼ਾਇਦ ਦੋ ਕੁ ਦਿਨ ਪਹਿਲਾਂ, ਪ੍ਰੋਫੈਸਰ ਸਰਬਜੀਤ ਸਿੰਘ ਧੁੰਦਾ ਉਹ ਗਏ ਬਾਬਾ ਮੱਖਣ ਸ਼ਾਹ ਗੁਰਦੁਆਰਾ ਨਿਊਯਾਰਕ ਵਿੱਚ। ਮੈਂ ਵੀ ਉੱਥੇ ਕਈ ਦਫਾ ਪ੍ਰੋਗਰਾਮ ਕੀਤਾ। ਅਮਰੀਕਾ ਦਾ ਮੇਰਾ ਸਭ ਤੋਂ ਪਹਿਲਾ ਪ੍ਰੋਗਰਾਮ ਉਸ ਗੁਰਦੁਆਰੇ ਵਿੱਚ ਸੀ। ਮੈਂ ਅੱਠ 'ਚ ਗਿਆ ਸੀ ਪਹਿਲੀ ਵਾਰ। ਮੈਂ ਭੁੱਲਦਾ ਨਾ ਹੋਵਾਂ, ਸ਼ਾਇਦ ਸੱਤ 'ਚ ਨਾ ਗਿਆ ਹੋਵਾਂ, ਪਰ ਸੱਤ ਜਾਂ ਅੱਠ ਹੈ। ਤੇ ਉੱਥੋਂ ਦੇ ਪ੍ਰਬੰਧਕਾਂ ਨੂੰ ਸਾਰਿਆਂ ਨੂੰ ਮੈਂ ਕਾਫੀ ਤਰੀਕੇ ਚੰਗੀ ਤਰ੍ਹਾਂ ਜਾਣਦਾ। ਸੋ ਉੱਥੇ ਪ੍ਰੋਗਰਾਮ ਸੀ। ਉੱਥੇ ਫੇਰ ਜਿਹੜੇ ਸਾਡੇ ਲੋਕਾਂ ਨੇ ਪੱਗਾਂ 'ਚ ਸਿਰਫ ਸਿਰ ਫਸਾਏ ਹੈ, ਜਿਹੜੇ ਲੋਕਾਂ ਨੇ ਇਹ ਤਹਈਆ ਹੀ ਕਰ ਲਿਆ, ਪੱਕਾ ਹੀ ਕਰ ਲਿਆ ਵੀ ਅਸੀਂ ਵੱਖਰੇ ਤਰੀਕੇ ਨਾਲ ਸੋਚਣਾ ਹੀ ਨਹੀਂ, ਜੋ ਸਾਡੇ ਬਾਬੇ, ਸਾਡੇ ਮਹਾਂਪੁਰਖ, ਸਾਡੇ ਵੱਡੇ ਵਡੇਰੇ ਕਹਿ ਗਏ ਹੈ, ਬਸ ਉਹੀ ਅੰਤਮ ਸੱਚ ਸੀ। ਭਾਵੇਂ ਉਹ ਬਰਾਂਡੀ ਪੀਣ ਵਾਲੀਆਂ ਗੱਲਾਂ ਭਾਈ ਮਰਦਾਨੇ ਵਾਲੀਆਂ ਭਾਵੇਂ ਕਹਿ ਗਏ ਹੋਣ, ਇਹਨਾਂ ਲਈ ਉਹ ਵੀ ਸੱਚ ਹੈ।
ਬੀਬੀ ਪੰਜ ਦਿਨ ਵਾਸਤੇ ਗੁਰਦੁਆਰੇ ਨਹੀਂ ਜਾ ਸਕਦੀ, ਕੋਈ ਬਾਬਾ ਕਹਿ ਗਿਆ, ਇਹਨਾਂ ਲਈ ਉਹ ਵੀ ਸੱਚ ਹੈ। ਤੀਹ ਤੀਹ ਫੁੱਟੇ ਸ਼ਹੀਦ ਸੀ ਹੁੰਦੇ ਨੇ, ਇਹਨਾਂ ਲਈ ਉਹ ਸਭ ਸੱਚ ਹੈ। ਹਰ ਗੱਲ ਨੂੰ ਇਹ ਲੋਕ ਸੱਚ ਮੰਨਦੇ ਨੇ। ਇਹਨਾਂ ਦੀ ਸੋਚ ਦਾ ਦਾਇਰਾ ਹੀ ਇਦਾਂ ਦਾ, ਜੋ ਕਹਿਤਾ ਬਸ ਸੱਚ ਹੈ। ਨਿਆਣੇ ਪੁੱਛਦੇ ਨੇ ਵਾਏ ਪਿਤਾ ਜੀ ਕਿਉਂ ਇਦਾਂ ਕਿਵੇਂ, ਚੁੱਪ ਕਰ ਜਾਓ। ਚੁੱਪ ਕਰਾ ਕੇ ਡਰਾ ਕੇ ਰੱਖਦੇ ਨੇ, ਧਮਕਾਉਂਦੇ ਨੇ। ਧੰਨ ਉਹ ਨੇ ਜਿਹੜੇ ਇਹਨਾਂ ਦੇ ਘਰ ਵਿੱਚ ਪੈਦਾ ਹੁੰਦੇ ਨੇ, ਕਿਸ ਤਰੀਕੇ ਨਾਲ ਇਹਨਾਂ ਦੀ ਜ਼ਿੰਦਗੀ ਚੱਲਦੀ ਹੋਏਗੀ, ਕਿਸ ਤਰੀਕਾਂ ਦੀਆਂ ਗੱਪ ਕਹਾਣੀਆਂ ਜੋ ਵੱਡਿਆਂ ਨੇ ਗੱਪ ਮਾਰ ਦਿੱਤੇ, ਬਸ ਉੱਥੇ ਖੜੇ ਨੇ ਵੀ ਜੇ ਕਹਿਤਾ ਬਾਬਾ ਗੱਪੀ ਹੈ, ਪੰਗਾ ਇਹ ਪੈਣਾ, ਲੋਕੀ ਕਹਿਣਗੇ ਗੱਪੀ ਦੇ ਚੇਲੇ ਹੋ, ਅਸੀਂ ਤਾਂ ਅੱਜ ਤੱਕ ਬਾਬੇ ਦੀਆਂ ਸਿਫਤਾਂ ਕਰਦੇ ਰਹੇ ਹਾਂ ਤੇ ਬਾਬੇ ਦੇ ਸਿਰ ਦੇ ਉੱਤੇ ਤਾਂ ਅਸੀਂ ਹਾਂ, ਜੇ ਬਾਬੇ ਦੀ ਬੇਇੱਜ਼ਤੀ ਹੋ ਗਈ ਤੇ ਸਾਡੀ ਆਪ ਹੋ ਜਾਣੀ।
ਜਿਵੇਂ ਦਰਬਾਰੀਏ ਕਰਦੇ ਨੇ ਕਿ ਜੋ ਵੀ ਕਿਤਾਬ 'ਚ ਲਿਖਿਆ ਮੰਨੀ ਜਾਂਦੇ।
ਮੱਝ ਮਰ ਗਿਆ ਤੇ ਫਿਰ ਜੂਆਂ ਕਿੱਥੇ ਰਹਿਣਗੀਆਂ, ਚਿੱਚੜ ਕਿੱਥੇ ਰਹਿਣਗੇ? ਇਹਨਾਂ ਨੇ ਇਹ ਸੋਚਿਆ ਹੋਇਆ ਸਾਡੇ ਬਾਬਿਆਂ ਦੀ ਵਿਚਾਰਧਾਰਾ ਹੀ ਮਰ ਗਈ ਤੇ ਫਿਰ ਅਸੀਂ ਕਿੱਥੇ ਸਾਹ ਲਵਾਂਗੇ, ਅਸੀਂ ਤਾਂ ਲੋਕਾਂ 'ਚ ਟੌਰ ਬਣਾਈ ਫਿਰਦੇ ਹਾਂ। ਇਸੇ ਕਰਕੇ ਉਹਨਾਂ ਗੱਲਾਂ ਦੇ ਉੱਤੇ ਫੇਤ ਕਰਦੇ ਆ, ਬਲਾਈਂਡ ਫੇਤ, ਭਰੋਸਾ ਕਰਦੇ। ਤੇ ਕੋਈ ਵੀ ਪ੍ਰਚਾਰਕ ਵੱਖਰੀ ਗੱਲ ਕਰਦਾ। ਪ੍ਰੋਬਲਮ ਇਹ ਹੈ, ਦੇਖੋ ਸਰਬਜੀਤ ਸਿੰਘ ਹੋਣਾ ਨਾਲ ਤੁਸੀਂ ਸਹਿਮਤ ਹੋਵੋ ਨਾ ਹੋਵੋ, ਬਾਪੂ ਇੰਦਰ ਸਿੰਘ ਘੱਗੇ ਨਾਲ ਸਹਿਮਤ ਹੋਵੋ ਨਾ ਹੋਵੋ, ਮੰਨਦੇ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਨੇ, ਪਰ ਮਾਰਨ ਤੱਕ ਜਾਣਾ, ਕੁੱਟਣ ਤੱਕ ਜਾਣਾ, ਹੱਥ ਚੱਕਣ ਤੱਕ ਜਾਣਾ, ਖਲ ਖਲਰ ਪਾਉਣਾ, ਥਾਂ ਥਾਂ ਤੇ ਜਾ ਕੇ ਰੌਲਾ ਪਾਉਣਾ, ਜਗ੍ਹਾ ਜਗ੍ਹਾ ਜਾ ਕੇ ਸਤਨਾਮ ਵਾਹਿਗੁਰੂ ਜਪਣ ਲੱਗ ਜਾਣਾ ਕਥਾ ਚੱਲਦੀ ਦੇ ਵਿੱਚ, ਇਹ ਕੀ ਤਰੀਕਾ ਹੈ? ਫਿਰ ਧੱਕਾ ਮੁੱਕੀ ਹੋਵੇ ਨਾ ਹੋਵੇ, ਫਿਰ ਖਬਰਾਂ ਪਤਾ ਕਿੱਦਾਂ ਦੀਆਂ ਫੈਲਾਉਂਦੇ ਨੇ। ਇੱਕ ਚਾਚਾ ਬਘੇਲ ਸਿੰਘ ਹੈ, ਸਾਰੇ ਜਾਣਦੇ ਹੀ ਨੇ ਉਹ ਬੰਦਾ, ਉਹਦਾ ਇੱਕ ਗਰੁੱਪ ਬਣਾਇਆ ਹੋਇਆ ਸੀ ਇੰਜਣ ਮਹਿਕਮਾ, ਵੀ ਅਸੀਂ ਇੰਜਣ ਕਰਦੇ ਹਾਂ, ਅਸੀਂ ਗਾਲਾਂ ਕੱਢਦੇ ਹਾਂ। ਫਿਰ ਜਿਹੜੇ ਗਰੁੱਪਾਂ ਦੇ ਵਿੱਚ ਗਾਲਾਂ, ਜਿਹੜਾ ਬੰਦਾ ਕੁਛ ਬੋਲੇਗਾ ਉਹਨੂੰ ਗਰੁੱਪਾਂ 'ਚ ਰਾਤ ਨੂੰ WhatsApp 'ਤੇ ਨਾਲ ਐਡ ਕਰ ਲੈਣਾ, ਮੁੜ ਕੇ ਉਹਨੂੰ ਉਹ ਗਾਲਾਂ ਕੱਢਣੀਆਂ, ਮੁੜ ਕੇ ਅਗਲਾ ਚੁੱਪ ਕਰ ਜੇ ਬੋਲੇ ਨਾ। ਤੇ ਉਹਨੇ ਪੋਸਟ ਪਾਈ ਆ, ਮੈਂ ਪੜ੍ਹ ਰਿਹਾ, ਉਧਰ ਨਿਊਯਾਰਕ ਕਹਿੰਦੇ ਮੱਖਣ ਸ਼ਾਹ ਲਬਾਣੇ ਦੇ ਵਾਰਸਾਂ ਨੇ ਧੁੰਦੇ ਦਾ ਤੇਲ ਤੇ ਫਿਲਟਰ ਬਦਲ ਦਿੱਤੇ। ਆਹ ਸਟੇਟਮੈਂਟ ਦਿੱਤੀ ਹੋਈ ਹੈ
ਓ
ਉਹਨਾਂ ਦੇ ਹੱਥ ਚੁੱਕਿਆ ਨਾ ਮਾਰਿਆ।
ਤੇ ਟਕਸਾਲੀ ਗਰੁੱਪ ਜਿੰਨਾ ਵੀ ਹੈਗਾ ਸ਼ੇਅਰ ਕਰਦਾ।
ਉੱਥੇ
ਮੈਂ ਇਹਨਾਂ ਦੇ ਵੱਡੇ ਵਡੇਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਤੁਸੀਂ ਨਹੀਂ ਰੋਕੇ ਇੰਜਣ ਮਹਿਕਮੇ ਵਾਲੇ, ਗਾਲਾਂ ਕੱਢਣ ਵਾਲੇ, ਅੱਜ ਤੁਹਾਡੇ ਪੋਤੜੇ ਫੋਲੇ ਗਏ ਐ, ਹਾਲਾਤ ਇਹ ਬਣ ਗਏ ਐ, ਬੱਚਾ ਬੱਚਾ ਬੋਲਣ ਲੱਗ ਪਿਆ। ਆਹ ਸਟੇਟਮੈਂਟਾਂ ਜਦੋਂ ਤੁਸੀਂ ਦਿੰਦੇ ਹੋ, ਇੰਜਣ ਬਦਲ ਦੇਣਾ, ਇੰਜਣ ਕਰ ਦੇਣਾ, ਤੇਲ ਫਿਲਟਰ ਬਦਲ ਦਿੱਤੇ, ਜੇ ਤੁਹਾਡਾ ਰਾਜ ਆ ਜੇ ਤੁਸੀਂ ਤਾਂ ਆਹ ਕੁਛ ਆਹ ਕੁਛ ਕਰੋਗੇ। ਤੇ ਜਿੱਦਣ ਕੋਈ ਉੱਪਰਲਾ ਉੱਪਰਲਾ ਤਾਕਤਵਰ ਤੁਹਾਡੇ ਤੇਲ ਫਿਲਟਰ ਬਦਲਦਾ, ਉਦੋਂ ਫਿਰ ਚੀਕਾਂ ਕਿਉਂ ਮਾਰਦੇ ਹੋ ਤੁਸੀਂ?
ਆਪ ਨੂੰ ਦਰਦ ਹੁੰਦਾ, ਸਾਡੀਆਂ ਧੀਆਂ ਭੈਣਾਂ ਨਾਲ ਕੁਝ ਹੋਵੇ ਸਾਨੂੰ ਤਕਲੀਫ ਹੁੰਦੀ ਹੈ, ਮੇਰੇ ਬੱਚੇ, ਮੇਰਾ ਪਰਿਵਾਰ, ਉਹਨਾਂ ਨਾਲ ਧੱਕਾ ਹੋਇਆ। ਜਦੋਂ ਤੁਸੀਂ ਸਾਡਿਆਂ ਨਾਲ ਕਰਦੇ ਹੋ, ਉਹ ਬੱਚੇ ਨਹੀਂ ਕਿਸੇ ਦੇ, ਉਹ ਧੀਆਂ ਭੈਣਾਂ ਨਹੀਂ? ਜਦੋਂ ਉਹਨਾਂ ਨੂੰ ਗਾਲਾਂ ਕੱਢਦੇ ਹੋ ਤੁਹਾਨੂੰ ਤਕਲੀਫ ਹੁੰਦੀ ਹੈ, ਰੋਣ ਬਹਿ ਜਾਂਦੇ ਹੋ। ਜਦੋਂ ਸਾਡੇ ਬੱਚਿਆਂ ਤੇ ਤਕਲੀਫ ਹੁੰਦੀ ਹੈ, ਉਹ ਐਦਾਂ ਦੀਆਂ ਸਟੇਟਮੈਂਟਾਂ ਦੇਣੀਆਂ ਨਹੀਂ ਵਿਚਾਰ ਸਹਿਮਤ। ਮੈਨੂੰ ਲੱਗਦਾ ਮੈਂ ਸਰਬਜੀਤ ਸਿੰਘ ਹੋਣਾ ਨੂੰ ਪਿਛਲੇ ਦੋ ਤਿੰਨ ਸਾਲਾਂ ਤੋਂ ਨਹੀਂ ਮਿਲੇ, ਕਈ ਗੱਲਾਂ ਦੇ ਵਿੱਚ ਨਹੀਂ ਸਹਿਮਤੀ ਹੁੰਦੀ, ਨਹੀਂ ਹੈਗੀ ਉਹਨਾਂ ਤੋਂ, ਮੇਰੀਆਂ ਗੱਲਾਂ ਤੇ ਕਈਆਂ 'ਚ ਸਹਿਮਤੀ ਨਹੀਂ ਹੋਣੀ, ਨਾ ਹੋਵੇ, ਪਰ ਯਾਰ ਮਾਰਨ ਤੱਕ ਅਸੀਂ ਫਿਰ ਫਿਲਟਰ ਬਦਲਣ ਤੱਕ ਕਿਵੇਂ ਸੋਚ ਸਕਦੇ ਹਾਂ? ਹਰ ਚੀਜ਼ ਨੂੰ ਰੋਕਣ ਤੁਰ ਪੈਣਾ। ਅਸੀਂ ਕਦੇ ਬਾਬਾ ਬੰਤਾ ਸਿੰਘ ਦੀ ਬਥੇਰੀ ਕਥਾ ਵੱਖਰੀ, ਅਸੀਂ ਕਦੇ ਐਦਾਂ ਸੋਚਿਆ ਵੀ ਫਿਲਟਰ ਬਦਲ ਦੇਣੇ ਨੇ, ਫਲਾਣੇ ਥਾਂ ਤੇ ਐ ਹੋ ਗਿਆ? ਵੱਖਰੀ ਵਿਚਾਰਧਾਰਾ ਹੈ। ਸਾ ਮੈਂ ਤਾਂ ਕਹਿੰਦਾ ਹੁੰਦਾ ਯਾਰ ਆ ਪਰਮੇਸ਼ਰ ਦਵਾਰ ਦੇ ਗੇਟ ਦੇ ਅੱਗੇ ਇੱਥੇ ਟੈਂਟ ਲਾਓ, ਲੰਗਰ ਅਸੀਂ ਪ੍ਰਬੰਧ ਕਰਾਂਗੇ, ਸੁਣਾ ਲਓ ਜਿਹੜੀਆਂ ਗੱਲਾਂ ਸੁਣਾਉਣੀਆਂ ਨੇ, ਸਾਨੂੰ ਕੀ ਫਰਕ ਪੈਂਦਾ? ਤੁਸੀਂ ਆਪਣੀ ਗੱਲ ਕਰਦੇ ਹੋ, ਅਸੀਂ ਆਪਣੀ ਗੱਲ ਕਰਦੇ ਹਾਂ। ਸਾਰੇ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਨਜ਼ਰੀਆ ਵੱਖਰਾ, ਪੁਆਇੰਟ ਆਫ View ਵੱਖਰਾ, ਵੱਖਰੇ ਤਰੀਕੇ ਨਾਲ ਅਰਥ ਕਰਦੇ ਨੇ, ਤੁਸੀਂ ਵੱਖਰੇ ਕਰਦੇ ਹੋ। ਟਕਸਾਲ ਵਾਲੇ ਕਹਿੰਦੇ ਨੇ ਭਾਵ ਅਰਥ ਕਰਨੇ ਨੇ, ਆਪਣਾ missionary ਮੈਂ ਇਹਨਾਂ ਨੂੰ ਸੁਣਿਆ ਬੜੇ ਕਹਿੰਦੇ ਨੇ ਭਾਵ ਅਰਥ ਲੈਣੇ ਨੇ, ਭਾਵ ਅਰਥ ਲੈਣੇ ਨੇ। ਟਕਸਾਲ ਵਾਲੇ ਸ਼ਬਦਾਰਥ ਕਰਦੇ ਨੇ। ਤੇ ਮਿਸ਼ਨਰੀਆਂ ਤੋਂ ਸੁਣ ਕੇ ਹੀ ਮੈਂ ਥੋੜਾ ਜਿਹਾ ਹੋਰ ਇੱਕ ਸਟੈਪ ਅੱਗੇ ਕਿਹਾ, ਮੈਂ ਕਿਹਾ ਜੇ ਤੀਰਥਾਂ ਦਾ ਭਾਵ ਅਰਥ ਲੈਣਾ, ਜੋਤਾਂ ਦਾ ਭਾਵ ਅਰਥ ਲੈਣਾ, ਸਿੱਖ ਸੁਰਤ ਹੈ ਭਾਵ ਅਰਥ ਲੈਣਾ, ਹਰ ਚੀਜ਼ ਦਾ ਭਾਵ ਅਰਥ ਲੈਣਾ। ਜਿਵੇਂ ਮੈਂ ਪਹਿਲਾਂ ਪੰਕਤੀ ਪੜ੍ਹੀ, ਪੰਗਲ ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ ਅੰਧਲੇ ਤ੍ਰਿਭੁਵਨ ਸੂਝੈ, ਨੂੰ ਭਾਵ ਅਰਥ ਚ ਲੈਣਾ। ਫਿਰ ਮੈਂ ਇਹਨਾਂ ਤੋਂ ਹੀ ਸਮਝਿਆ, ਮੈਂ ਕਿਹਾ ਫਿਰ ਰੱਬ ਵਾਲਾ ਭਾਵ ਅਰਥ ਕਿਉਂ ਨਹੀਂ ਲੈਣਾ? ਰੱਬ ਵੀ ਭਾਵ ਅਰਥ ਵਿੱਚ ਵਰਤਿਆ ਗਿਆ। ਬਹੁਤ ਸਾਰੀਆਂ ਚੀਜ਼ਾਂ ਭਾਵ ਅਰਥਾਂ ਵਿੱਚ ਵਰਤੀਆਂ ਗਈਆਂ ਨੇ, ਜਿਹਨੂੰ ਅਸੀਂ ਇੱਕ ਬਣਾ ਲਿਆ। ਸ਼ਬਦਾਰਥ ਲੈਣੇ ਸੀ, ਉਹ ਕੁਝ ਚੀਜ਼ਾਂ ਦੇ ਸ਼ਬਦਾਰਥ ਲੈ ਲਏ, ਕੁਝ ਚੀਜ਼ਾਂ ਦੇ ਭਾਵ ਅਰਥ ਲੈ ਲਏ। ਕਈ ਗੱਲਾਂ ਨਾਲ ਇਸ ਕਰਕੇ ਮੇਰੀ ਮਿਸ਼ਨਰੀਆਂ ਨਾਲ ਵੀ ਕਈ ਗੱਲਾਂ ਨਾਲ ਸਹਿਮਤੀ ਨਹੀਂ ਹੁੰਦੀ। ਮੈਂ ਕਹਿੰਦਾ ਹੁੰਦਾ ਨਹੀਂ, ਦੋ ਚੀਜ਼ਾਂ ਕਰਤੀਆਂ ਤੁਸੀਂ, ਕਾਦਰ ਤੇ ਕੁਦਰਤ ਦੋ ਨਾ ਕਰੋ। ਕਾਦਰ ਹੀ ਕੁਦਰਤ ਬਣਦਾ ਹੈ, ਨਿਰਗੁਣ ਆਪ ਸਰਗੁਣ ਵੀ ਉਹੀ। ਚਲੋ ਇਹ ਮੇਰੀ ਵੱਖਰੀ ਵਿਚਾਰਧਾਰਾ ਹੋ ਸਕਦੀ ਹੈ, ਪਰ ਮੈਂ ਇਹ ਕਿਵੇਂ ਕਹਿ ਸਕਦਾ ਹਾਂ ਕਿ ਕਿਸੇ ਪ੍ਰਚਾਰਕ ਦੀ ਪੱਗ ਲਾਹੋ, ਤੇਲ ਬਦਲ ਦਿਓ ਤੇ ਸਾਨੂੰ ਖੁਸ਼ੀ ਹੋ ਸਕਦੀ ਹੈ? ਕੋਈ ਬੰਦਾ ਮੇਰੇ ਤੋਂ ਵੀ ਅੱਗੇ ਦੀ ਗੱਲ ਕੋਈ ਕਰਨੀ ਚਾਹੁੰਦਾ, ਕਰੇ ਯਾਰ, ਜੀ ਸਦਕੇ ਕਰੇ, ਸਾਨੂੰ ਕੀ ਪ੍ਰੋਬਲਮ ਹੈ? ਖੁਸ਼ੀ ਨਾਲ ਕਰੇ, YouTube channel ਚਲਾਵੇ, ਜੋ ਉਹਨਾਂ ਨੂੰ ਚੰਗਾ ਲੱਗਦਾ, ਜਿਹੜੇ ਤਰੀਕੇ ਨਾਲ ਚੰਗਾ ਲੱਗਦਾ, ਉਹ ਆਪਣੀ ਗੱਲ ਕਹਿਣ, ਆਪਣੀ ਗੱਲ ਕਰਨ। ਸਾਰਿਆਂ ਨੂੰ ਗੱਲ ਕਰਨ ਦਾ ਹੱਕ ਹੈ। ਪਾਤਸ਼ਾਹ ਦੀ ਬਾਣੀ ਨੂੰ ਵੱਖਰੇ ਤਰੀਕੇ ਨਾਲ ਵਿਚਾਰਿਆ ਸਮਝਿਆ ਜਾ ਸਕਦਾ।
ਪਰ ਇੱਦਾਂ ਅਸੀਂ ਸੋਚ ਸਕਦੇ ਹਾਂ ਵੀ ਕਿਸੇ ਦਾ ਫਿਲਟਰ ਬਦਲ ਦੇਣਾ, ਕਿਸੇ ਦਾ ਤੇਲ ਬਦਲ ਦੇਣਾ, ਕਿਸੇ ਨੂੰ ਐਂ ਹੋ ਗਿਆ, ਕਿਸੇ ਨੂੰ ਐਂ ਹੋ ਗਿਆ। ਫਿਰ ਜਦੋਂ ਸਾਡੇ ਨਾਲ ਵਾਪਰਦੀ ਹੈ ਫਿਰ ਅਸੀਂ ਉਹ ਚੀਕਾਂ ਮਾਰਦੇ ਹਾਂ। ਤੇ ਵੀਰੋ, ਜੇ ਇਹਨਾਂ ਲੋਕਾਂ ਦਾ ਰਾਜ ਆ ਜਾਏ, ਇਹਨੇ ਗੁੰਡੇ, Dharmik ਗੁੰਡੇ, ਇੱਕ ਗੁੰਡੇ ਗੁੰਡੇ ਹੁੰਦੇ ਨੇ, ਗੁੰਡੇ ਦਿਸਦੇ ਹੁੰਦੇ ਨੇ, ਗੁੰਡੇ ਹੁੰਦੇ ਨੇ, ਪਰ ਇਹ ਗੁੰਡੇ ਹੈਗੇ ਨੇ, ਪਰ ਇਹ Dharmik ਗੁੰਡੇ ਨੇ, ਦਿਸਦੇ Dharmik ਨੇ, ਚੋਲਿਆਂ ਪਾ ਪਾਏ ਹੋਏ ਨੇ, ਪੱਗਾਂ ਬੰਨੀਆਂ ਹੋਈਆਂ ਨੇ, Dharmik ਨੇ। ਸਾਡੇ ਪ੍ਰੋਗਰਾਮਾਂ ਤੋਂ ਸੰਗਤ ਕਿੱਦਣ ਵੇਖਿਆ ਰੋਕਣ ਆਈ ਹੋਵੇ? ਅਕਾਲ ਤਖਤ ਤੇ ਕੌਣ ਗਏ ਸੀ? Dharmik ਗੁੰਡੇ। ਦੀਵਾਨ ਲੱਗਦਿਆਂ ਨੂੰ ਰੋਕਣ ਕੌਣ ਆਉਂਦੇ ਹੁੰਦੇ ਸੀ? Dharmik ਗੁੰਡੇ। ਦੀਵਾਨ ਸਾਡੇ ਮੇਰੇ ਪਿੰਡ ਨੇ, ਇਹ ਅੰਮ੍ਰਿਤਸਰ ਤੋਂ Dharmik ਗੁੰਡੇ ਆ ਜਾਂਦੇ ਨੇ ਰੋਕਣ ਵਾਸਤੇ। ਤੇ ਗੁੰਡਾਗਰਦੀ ਤੇ ਤੁਹਾਨੂੰ ਨੱਥ ਪਾਉਣੀ ਪੈਣੀ ਹੈ। ਪ੍ਰੋਬਲਮ ਪਤਾ ਕੀ ਹੈ? ਆਮ ਲੋਕਾਂ ਦਾ ਚੁੱਪ ਕਰਕੇ ਬਹਿਣਾ ਇਹਨਾਂ ਨੂੰ ਸ਼ਹਿ ਦਿੰਦਾ, ਇਹਨਾਂ ਨੂੰ ਤਾਕਤ ਦਿੰਦਾ। ਹਰ ਬੰਦਾ ਚੁੱਪ ਕਰ ਜਾਂਦਾ। ਬੁਰਾਈ ਨੂੰ ਵਧਣ ਵਾਸਤੇ ਇੰਨੀ ਗੱਲ ਬਹੁਤ ਹੁੰਦੀ ਹੈ ਕਿ ਚੰਗੇ ਚੁੱਪ ਕਰ ਗਏ ਹੈ, ਚੰਗੇ ਕੁਝ ਨਾ ਕਰਨ। ਬੁਰਾਈ ਨੂੰ ਵਧਣ ਲਈ ਇੰਨਾ ਹੀ ਬਹੁਤ ਹੈ, ਚੰਗੇ ਆਏ, ਚੰਗੇ ਚੁੱਪ ਕਰ ਜਾਣ, ਬੁਰਾਈ ਵਧੀ ਜਾਂਦੀ, ਵਧੀ ਜਾਂਦੀ, ਵਧੀ ਜਾਂਦੀ। ਇਹ ਵਧੀ ਹੋਈ ਜਾਂਦੇ ਨੇ ਹੁਣ ਤੱਕ, ਕਿੰਨਿਆਂ ਸਾਲਾਂ ਦੇ ਵਧੀ ਜਾਂਦੇ ਸੀ, ਵਧੀ ਜਾਂਦੇ ਸੀ। ਆ ਹੁਣ ਸੱਤ ਅੱਠ ਸਾਲਾਂ ਤੋਂ ਥੋੜ੍ਹੀ ਠੱਲ ਪਈ ਹੈ, ਅੱਗੇ ਖੜਨ ਵਾਲੇ ਹੋ ਗਏ ਬੰਦੇ, ਅੱਖ ਚੱਖ ਪਾਉਣ ਵਾਲੇ ਹੋ ਗਏ। ਤੇ ਆ ਜਿਹੜੀ ਆ ਇਹੋ ਜਿਹੀਆਂ ਬਘੇਲੇ ਵਰਗਿਆਂ ਦੀਆਂ ਪਾਈਆਂ ਪੋਸਟਾਂ ਕਰਕੇ ਇਹਨਾਂ ਨੇ ਕਿੰਨੇ ਬੰਦੇ ਬੋਲਣ ਲੱਗ ਲਾਤੇ। ਚੈਨਲ ਚੱਲਦੇ ਨੇ, ਰੇਡੀਓ ਚੱਲਦੇ ਨੇ, ਜਗ੍ਹਾ ਜਗ੍ਹਾ ਗੱਲ ਹੋ ਰਹੀ ਹੈ, ਪੋਸਟਾਂ ਪੈ ਰਹੀਆਂ ਨੇ। ਕੀ ਖੱਟਿਆ? ਠੀਕ ਹੈ, ਸਾਡੇ ਵਰਗਿਆਂ ਦਾ ਵੀ ਨੁਕਸਾਨ ਹੋਇਆ ਹੋਵੇਗਾ, ਪਰ ਜਿਹੜਾ ਤੁਹਾਡਾ ਹੋਇਆ, ਜਿਹੜੇ ਤੁਹਾਡਿਆਂ ਬਾਬਿਆਂ ਤੇ ਸਵਾਲ ਤੇ ਸਵਾਲ ਖੜੇ ਹੋ ਗਏ, ਐ ਇੱਕ ਇੱਕ ਗੱਲ ਖਿੱਲਰ ਗਈ। ਹੁਣ ਜਦੋਂ ਬਾਬਿਆਂ ਦਾ ਨਾਂ ਭਰਦਾ, ਵਿੱਚ ਦੂਜੇ ਸਾਡੇ ਵਾਲੇ ਕਲਿੱਪ, ਸਾਡੇ ਵਾਲੇ ਗਰੁੱਪਾਂ ਦੇ ਕਲਿੱਪ ਨਹੀਂ ਆਉਂਦੇ, ਉਹ ਫਿਰ ਨਾਲੇ ਲੌਜਿਕ ਨਾਲ ਗੱਲ ਹੈ, ਨਾਲੇ ਪ੍ਰੈਕਟੀਕਲ ਗੱਲ ਹੈ, ਸਾਇੰਟੀਫਿਕ ਹੈ। ਗੱਪਾਂ ਕਹਾਣੀਆਂ ਨੂੰ ਤੁਸੀਂ ਉਧੇੜ ਕੇ ਰੱਖਤਾ, ਆਹ ਗੱਲਾਂ ਕਰ ਕਰਕੇ, ਆਹ ਗੱਲਾਂ ਕਰ ਕਰਕੇ। ਜਿੰਨਾ ਤੁਸੀਂ ਇੱਦਾਂ ਕਰਦੇ ਆ, ਉਨਾ ਉਹ ਚੀਜ਼ ਹੋਰ ਫੈਲਦੀ ਹੈ। ਕੀ ਖੱਟਿਆ? ਤੇ ਮੈਂ ਅੱਜ ਵੀ ਅੱਜ ਵੀ ਮੈਂ ਬੇਨਤੀ ਕਰਕੇ ਕਹਿਣਾ ਚਾਹੁੰਦਾ ਵੀ ਅਜੇ ਵੀ ਤੁਸੀਂ ਯਾਰ ਸਿਆਣੇ ਬਣ ਜਾਓ। ਤੁਸੀਂ ਆਪਣੀ ਗੱਲ ਕਰੀ ਜਾਂਦੇ ਹੋ, ਕਰੀ ਜਾਓ, ਦੂਜੇ ਬੰਦਿਆਂ ਨੂੰ ਆਪਣੇ ਤਰੀਕੇ ਨਾਲ ਕਰ ਲੈਣ ਦਿਓ। ਉਹ ਸ਼ਬਦਾਂ ਦੇ ਅਰਥ ਹੋਰ ਤਰੀਕੇ ਨਾਲ ਸਮਝਦੇ ਨੇ। ਉਹ ਚੰਗੀ ਗੱਲ ਹੈ, ਨਵੀਂ ਪੀੜ੍ਹੀ ਹੋਰ ਕਿਸੇ ਕੋਲ ਨਹੀਂ ਜਾਊਗੀ ਯਾਰ। ਜੇ ਨਵੇਂ ਅਰਥ ਕਰੋਗੇ ਤੇ ਲੱਗੇ ਰਹਿਣਗੇ, ਨਹੀਂ ਤਾਂ ਇਹਨਾਂ ਨੇ ਹੋਰ ਕਿਸੇ ਬਾਬੇ ਕੋਲ ਜਾ ਪੁੱਛਣਾ ਜਿਹਨੇ ਥੋੜ੍ਹੀ ਜਿਹੀ ਲੌਜੀਕਲ ਸਮਝਾਤਾ ਧਰਮ ਦਾ ਢਾਂਚਾ, ਬੱਚਿਆਂ ਨੇ ਉੱਧਰ ਨੂੰ ਤੁਰ ਪੈਣਾ। ਕੀ ਖੱਟੋਗੇ ਫਿਰ ਤੁਸੀਂ?
ਪੁਰਾਣੇ ਜਿਵੇਂ ਦੇ ਲੋਕ ਸੀ, ਚੱਲ ਗਿਆ, ਜਿਹੜਾ ਟਾਈਮ ਸੀ ਲੰਘ ਗਿਆ, ਲੰਘ ਗਿਆ। ਹੁਣ
ਜ਼ਿਕਰੀਆ bhai ranjit singh dhadrian wale ਨੂੰ ਆਪਾਂ ਸੁਣ ਰਹੇ ਸੀ ਤੇ ਉਹ ਗੱਲ ਕਰ ਰਹੇ ਸੀ ਬਰਦਾਸ਼ਤ ਜਿਹੜੀ ਹੈ ਨਾ ਉਹ ਬੜੀ ਕਮ ਹੋ ਗਈ ਹੈ ਕਿ ਲੋ ਇੱਕ ਦੂਸਰੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਂਦਾ, ਨਾ ਇੱਕ ਦੂਸਰੇ ਦੇ ਨਜ਼ਰੀਏ ਨੂੰ ਬਰਦਾਸ਼ਤ ਕੀਤਾ ਜਾਂਦਾ। ਕਿ ਉਹ ਉਹ ਗੱਲ ਕਰ ਰਹੇ ਸੀ ਕਿ ਜਿਹੜੀ ਸੋਚ ਹੈ ਨਾ ਹਰ ਬੰਦੇ ਦੀ ਆਪਣੀ ਹੋ ਸਕਦੀ ਹੈ, ਤੇ ਜਿਹੜਾ ਦੂਸਰੇ ਬੰਦੇ ਦੀ ਸੋਚ ਹੈ ਨਾ ਹੁਣ ਜ਼ਬਰਦਸਤੀ ਉਹਨੂੰ ਉਹਦੇ ਤੇ ਮੁਸੱਲਤ ਨਹੀਂ ਕੀਤਾ ਜਾ ਸਕਦਾ।
ਨਹੀਂ ਕੀਤਾ ਜਾ ਸਕਦਾ, ਨਹੀਂ। ਹਾਂ, ਸਹੀ ਸਹੀ ਗੱਲ ਹੈ।
ਤੇ
ਯਾਨੀ ਕਿ ਬੰਦੇ ਦੀ ਜਿਹੜੀ ਨੇਚਰ ਹੈ, ਫਿਤਰਤ ਹੈ ਜਾਂ ਉਹ ਨਹੀਂ ਬਦਲ ਸਕਦੀ।
ਹੂੰ ਹੂੰ
ਹਾਂ, ਉਹਨੂੰ ਇੱਕ ਮਸ਼ਵਰਾ ਦੇ ਸਕਨੇ ਆ, ਉਹਨੂੰ ਇੱਕ ਮਤਲਬ ਕਿ ਉਹਦੀ ਤਲਕੀਨ ਕਰ ਸਕਨੇ ਆ, ਲੌਜਿਕ ਦੇ ਨਾਲ ਉਹਨੂੰ ਸਮਝਾ ਸਕਦੇ ਹਾਂ, ਲੇਕਿਨ ਉਹਦੀ ਫਿਤਰਤ ਨਹੀਂ ਬਦਲ ਸਕਦੇ।
ਹਾਂਜੀ, ਲੌਜਿਕ ਦੇ ਨਾਲ ਸਮਝਾ ਸਕਦੇ ਹਾਂ, ਫਿਤਰਤ ਨਹੀਂ ਬਦਲ ਸਕਦੇ। ਤੇ ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਤੁਹਾਡਾ ਕਿਸੇ ਦੇ ਨਜ਼ਰੀਏ ਨਾਲ ਇਖਤਲਾਫ ਹੈ ਤੇ ਉਹਦਾ ਇਹ ਮਤਲਬ ਨਹੀਂ ਕਿ ਵੀ ਤੁਸੀਂ ਉਹਦੀ ਪੱਗ ਲਾਹ ਦਿਓ, ਉਹਨੂੰ ਮਾਰੋ ਜਾਂ ਉਹਦੇ ਤੇ ਹੱਥ ਉਠਾਉਣ ਦੀ ਕੋਸ਼ਿਸ਼ ਕਰੋ। ਇਹ ਇੱਕ ਮੇਰਾ ਖਿਆਲ ਵਾਕਿਆ ਹੋਇਆ ਸਰਬਜੀਤ ਸਿੰਘ dhunda ਨਾਲ।
bhai sarbjit singh dhunda ਨੇ, ਪ੍ਰੋਫੈਸਰ ਨੇ ਯਾ ਉਹ ਆਪਾਂ ਉਹਨਾਂ ਦੀਆਂ ਵੀਡੀਓ ਤੇ ਰਿਐਕਸ਼ਨ ਵੀ ਕਰਦੇ ਰਹੇ ਹਾਂ, ਬੜੀ ਵਧੀਆ ਗੱਲ ਕਰਦੇ ਨੇ ਉਹ।
dhunda ਹੂੰ, ਪ੍ਰੋਫੈਸਰ ਨੇ ਵੀਡੀਓ। ਹਾਂਜੀ
ਪਿਛਲੇ ਦਿਨਾਂ 'ਚ ਉਹਨਾਂ ਨੇ ਪਾਕਿਸਤਾਨ ਦੇ ਬਾਰੇ ਵੀ ਬਾਰੇ ਵੀ ਬਹੁਤ ਅੱਛਾ ਬਿਆਨ ਦਿੱਤਾ ਸੀ।
ਹਾਂਜੀ, ਉਹ ਵੀਡੀਓ ਮੌਜੂਦ ਹੈ ਆਪਣੇ ਦੂਸਰੇ ਚੈਨਲ ਤੇ।
ਹਾਂ
ਤੇ ਉਹ ਬੜੇ ਅੱਛੇ ਤਰੀਕੇ ਨਾਲ ਸ- ਮਤਲਬ ਕਿ ਉਹ ਸਮਝਾਉਂਦੇ ਨੇ। ਤੇ ਉਹ ਉਹਨਾਂ ਦੇ ਨਾਲ ਕੋਈ ਇਖਤਲਾਫ ਹੋਇਆ ਤੇ ਉਹ ਜੀ ਇੰਜਨ ਕਰਤਾ ਤੇ ਉਹ।
ਹਾਂ, ਨਹੀਂ, ਉਹ ਇਸ ਤਰ੍ਹਾਂ ਹੋਇਆ ਕਿ ਮੈਨੂੰ ਜਿਹੜੀ ਸਮਝ ਆਈ ਕਿ ਉਹ ਨਿਊਯਾਰਕ ਗਏ ਨੇ, ਉੱਥੇ ਕੋਈ ਕੋਈ ਉਹਨਾਂ ਦਾ ਪ੍ਰੋਗਰਾਮ ਸੀ।
ਹਾਂਜੀ, ਪ੍ਰੋਗਰਾਮ ਸੀ। ਹੂੰ,
ਤੇ ਯਾ ਇਹ ਇੱਕ ਇਹ ਵੀ ਗੱਲ ਹੈਗੀ ਆਪਣੇ ਜਿਵੇਂ ਇੱਥੇ Punjab, ਲਹਿੰਦੇ Punjab ਦੇ ਅੰਦਰ ਮੌਲਵੀ ਬੁਲਾਏ ਜਾਂਦੇ ਨੇ ਵੱਡੇ ਵੱਡੇ, ਤੇ ਉਹ ਕਈਆਂ ਨੂੰ ਉਹਨਾਂ ਨਾਲ ਇਖਤਲਾਫ ਹੁੰਦਾ ਕਿਉਂਕਿ ਉਹ ਦੂਸਰੇ ਮਸਲਕ ਦੇ ਲੋਕ ਹੁੰਦੇ ਨੇ, ਫਿਰ ਉਹ ਉਹਨਾਂ ਤੇ ਤਾਨਾਬਾਜ਼ੀ ਕਰਦੇ ਨੇ, ਫਿਰ ਉਹ ਉਹਨਾਂ ਦੇ ਖਿਲਾਫ ਵੀ ਗੱਲ ਕਰਦੇ ਨੇ।
ਹੂੰ, ਹਾਂਜੀ, ਇਖਤਲਾਫ ਹੁੰਦਾ ਹੈ। ਹੂੰ
ਇਸੇ ਤਰ੍ਹਾਂ ਮੇਰਾ ਖਿਆਲ ਸਿੱਖ ਧਰਮ ਦੇ ਅੰਦਰ ਵੀ ਕਿ ਉਹ ਲੋਕਾਂ ਨੇ ਉਹਨੂੰ ਉਹਨਾਂ ਨੂੰ ਕੀਤਾ, ਉਹਨਾਂ ਦੇ ਖਿਲਾਫ
ਹੂੰ ਉਹ ਖਿਲਾਫ ਕੋਈ ਗੱਲ ਕੀਤਾ ਜਾਂ ਉਹਨਾਂ ਨਾਲ ਸਟੇਟਮੈਂਟ।
ਸਟੇਟਮੈਂਟ ਦਿੱਤੀ, ਇੰਜਨ ਕਰਤਾ ਜੀ, ਫਿਲਟਰ ਚੇਂਜ ਕਰਤਾ, ਆਇਲ ਚੇਂਜ ਕਰਤਾ।
ਹੂੰ ਹਾਂਜੀ, ਬਾਕੀ ਇੱਕ ਗੱਲ ਉਹਨਾਂ ਨੇ ਹੋਰ ਬੜੀ ਅੱਛੀ ਕੀਤੀ ਕਿ ਜਦੋਂ ਤੁਸੀਂ ਬੁਰਾਈ ਨੂੰ ਰੋਕੋਗੇ ਨਹੀਂ ਨਾ ਜਾਂ ਬੁਰਾਈ ਦੇ ਖਿਲਾਫ ਚੁੱਪ ਕਰ ਜਾਓਗੇ ਤੇ ਫਿਰ ਉਹਨੂੰ ਸ਼ਹਿ ਮਿਲ ਜਾਂਦੀ ਹੈ, ਉਹ ਫਿਰ ਜ਼ਿਆਦਾ ਫੈਲਦੀ ਹੈ।
ਹਾਂ, ਇਸੇ ਤਰ੍ਹਾਂ ਹੀ ਇਸੇ ਜਾਂ ਵੈਸੇ ਵੀ ਹੈ ਕਿ ਜੀ ਮਾਸ਼ਰੇ ਦੇ ਵਿੱਚ ਕੁਛ ਐਸੇ ਲੋਕ ਹੋਣੇ ਚਾਹੀਦੇ ਨੇ ਕਿ ਜਿਹੜਾ ਨੇਕੀ ਦਾ ਹੁਕਮ ਦੇਣ ਤੇ ਬੁਰਾਈ ਤੋਂ ਰੋਕਣ।
ਹੂੰ ਹੂੰ
ਉਹ ਕਿਹੜਾ ਯਾਰ ਬੁਰਾਈ ਕਰਦੇ ਪਏ ਨੇ? ਉਹ ਨੇਕ ਮਤਲਬ ਕਿ ਲੋਕਾਂ ਨੂੰ ਇੱਕ ਪੰਥ ਦੇ ਮੁਤਾਬਕ ਚੱਲਣ ਦੇ ਮੁਤਾ ਉਹਦੀ ਜ਼ਿੰਦਗੀ ਗੁਜ਼ਾਰਨ ਦਾ ਤਰੀਕਾ ਦੱਸਦੇ ਨੇ, ਤੇ ਲੋਕ ਕੋਈ ਇੱਕ ਅੱਧਾ ਬਿਆਨ ਉਹਨਾਂ ਦਾ ਲੈ ਕੇ ਜੋ ਕਿ ਗਲਤ ਹੋ, ਕਿਤੇ ਗਲਤ ਬਿਆਨੀ 'ਚ ਕਿਤੇ ਜਾਂ ਤੁਹਾਡੀ ਸਮਝ ਦੇ ਮੁਤਾਬਕ ਉਹ ਬਿਆਨ ਸਹੀ ਨਹੀਂ ਹੁੰਦਾ, ਤੇ ਤੁਸੀਂ ਉਹਨਾਂ ਦੇ ਖਿਲਾਫ ਹੋ ਜਾਂਦੇ ਹੋ।
ਹਾਂ ਹਾਂਜੀ ਹੂੰ ਹਾਂਜੀ, ਇਹ ਸੇਮ ਇਸ ਤਰ੍ਹਾਂ ਗੱਲ ਹੈ ਜ਼ਿਕਰ ਜਿਸ ਤਰ੍ਹਾਂ ਕਿ ਪਾਕਿਸਤਾਨ 'ਚ ਨਹੀਂ ਮੁ- ਇਹ ਮੁਸਲਮਾਨਾਂ 'ਚ ਮਸਲਕ ਦੀ ਲੜਾਈ ਹੁੰਦੀ ਸੀ, ਹੁਣ ਤੇ ਥੋੜ੍ਹੀ ਜਿਹੀ ਕਮ ਹੋ ਗਈ ਨਾ, ਘੱਟ ਗਈ ਹੈ ਕਿ ਲੋਕ ਬਰਦਾਸ਼ਤ ਆ ਗਈ ਹੈ, ਨਹੀਂ ਤਾਂ ਪਹਿਲੇ।
ਹਾਂ, ਘੱਟ ਘੱਟ ਗਈ ਹੈ ਲੋਕ, ਘੱਟ ਗਈ। ਲੇਕਿਨ ਇੱਥੇ ਯਾ ਮੈਂ ਹਿਸਾਬ ਲਾਇਆ, ਤੁਸੀਂ ਮੰਨੋ ਤੇ ਭਾਵੇਂ ਨਾ, ਉਹ ਸਿੱਖ ਧਰਮ ਦੇ ਅੰਦਰ ਇਹ ਪਾਰਟੀ ਬਾਜ਼ੀ ਵਾਹਵਾ ਹੀ ਹੈ।
ਹਾਂਜੀ, ਜਿਸ ਤਰ੍ਹਾਂ ਆਪਣੇ ਮੁਸਲਮਾਨਾਂ ਦੇ ਅੰਦਰ ਵੀ ਹੈ ਸੀ, ਲੇਕਿਨ ਹੁਣ ਉਹ ਥੋੜ੍ਹੀ ਜਿਹੀ ਨਾ ਕਮ ਹੁੰਦੀ ਜਾ ਰਹੀ, ਇੱਕ ਦੂਸਰੇ ਨੂੰ ਬਰਦਾਸ਼ਤ। ਪਹਿਲੇ ਤਾਂ ਇੱਥੋਂ ਤੱਕ ਹੁੰਦਾ ਸੀ ਕਿ ਇੱਕ ਦੂਸਰੇ ਦੀ ਮਸਜਿਦ 'ਚ ਨਮਾਜ਼ ਨਹੀਂ ਪੜ੍ਹਨ ਜਾਂਦੇ ਸੀ, ਅਹਿਲੇ ਹਦੀਸ ਅਹਿਲੇ ਸੁੰਨਤ, ਅਹਿਲੇ ਸੁੰਨਤ ਅਹਿਲੇ ਹਦੀਸ, ਦਿਓਬੰਦ ਦੇ ਦਿਓਬੰਦ ਵਾਲੇ, ਸ਼ੀਆ ਦੇ।
ਹਾਂ, ਹਾਂ।
ਤੇ ਲੇਕਿਨ ਹੁਣ ਸਾਰੇ ਇੱਕ ਜਗ੍ਹਾ ਤੇ ਨਮਾਜ਼ ਵੀ ਪੜ੍ਹ ਲੈਂਦੇ ਨੇ, ਇੱਕ ਇਮਾਮ ਪਿੱਛੇ ਵੀ, ਬਰਦਾਸ਼ਤ ਥੋੜ੍ਹੀ ਜਿਹੀ ਵੱਧ ਗਈ ਹੈ।
ਮਤਲਬ ਕਿ ਮਤਲਬ ਕਿ ਜਿਹੜੇ ਪ੍ਰੀਚਰ ਹੁੰਦੇ ਨੇ ਨਾ, ਜਿਹੜੇ ਮੁਬੱਲਗ ਹੁੰਦੇ ਨੇ, ਉਹਨਾਂ ਨੇ ਨਾ ਲੋਕਾਂ ਨੂੰ ਇਸ ਚੀਜ਼ 'ਚ, ਛੋਟੇ ਛੋਟੇ ਕੰਮਾਂ 'ਚ ਪਾਇਆ ਹੀ ਨਹੀਂ ਹੈ।
ਹਾਂਜੀ। ਹੂੰ
ਛੋਟੀਆਂ ਛੋਟੀਆਂ ਲੜਾਈਆਂ ਝਗੜਿਆਂ 'ਚ ਉਹਨਾਂ ਨੇ ਆਖਿਆ ਕਿ ਯਾਰ ਛੱਡੋ, ਤੁਸੀਂ ਇੱਕ ਮੇਨ ਪੁਆਇੰਟ ਤੇ ਆਓ।
ਹੂੰ ਹਾਂਜੀ। ਮੇਨ ਪੁਆਇੰਟ ਦੀਆਂ ਜਿਹੜੀਆਂ ਮੇਨ ਗੱਲਾਂ ਨੇ ਨਾ, ਜਿਹੜੇ ਥੋੜ੍ਹੇ ਜਿਹੇ ਮੌਜ਼ੂ ਐਸੇ ਨੇ ਕਿ ਜਿਨ੍ਹਾਂ ਦਾ ਹੁੰਦਾ, ਉਹਨੂੰ ਖਤਮ ਕਰਕੇ ਤੇ ਜ਼ਰਾ ਇਕੱਠ ਕਰਨ ਦੀ ਕੋਸ਼ਿਸ਼ ਜਿਸ ਤਰ੍ਹਾਂ ਕਿ
ਹੂੰ ਇਕੱਠ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕੋਈ ਵੀ ਭਾਵੇਂ ਧਰਮ ਹੈ, ਭਾਵੇਂ ਕੋਈ ਵੀ ਧਰਮ ਹੈ, ਉਹ ਇਸ ਚੀਜ਼ 'ਤੇ ਹੀ ਹੈ ਕਿ ਯਾਨੀ ਕਿ ਇੱਕ ਤੁਸੀਂ ਸੈਂਟਰ ਤੇ, ਇੱਕ ਓਰੀਜਨ ਤੇ ਤੁਸੀਂ ਇਕੱਠੇ ਹੋਵੋ।
ਹੂੰ ਹਾਂਜੀ, ਤੇ ਇਸ ਗੱਲ ਨਾਲ ਹੀ ਆਪਾਂ ਇਸ ਵੀਡੀਓ ਦਾ ਇਖਤਤਾਮ ਕਰ ਰਹੇ ਹਾਂ।
ਉਮੀਦ ਕਰਨੇ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ।
ਪਸੰਦ ਹੋਈ ਹੋਏਗੀ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਤੇ ਅਗਰ ਤੁਹਾਨੂੰ ਕੋਈ ਗੱਲਬਾਤ ਅੱਛੀ ਜਾਂ ਬੁਰੀ ਲੱਗੇ ਤੇ ਕਮੈਂਟਸ ਕਰ ਦਿਆ ਕਰੋ ਤੇ ਜ਼ਰੂਰ ਦੱਸਿਆ ਕਰੋ।
ਲਾਈਕ ਕਰਿਆ ਕਰੋ, ਜ਼ਰੂਰ ਜ਼ਰੂਰ ਦੱਸਿਆ ਕਰੋ।
ਅਸੀਂ ਉਸ ਹਿਸਾਬ ਨਾਲ ਫਿਰ ਅੱਗੇ ਆਪਣਾ ਮਤਲਬ ਕਿ ਡਿਸੀਜਨ ਲੈ ਸਕਦੇ ਹਾਂ ਕਿ ਕਿਹੜੀ ਵੀਡੀਓ ਦੇਖਣੀ, ਕਿਹੜੀ ਨਹੀਂ ਦੇਖਣੀ।
ਹਾਂ, ਮਿਲਦੇ ਨਵੀਂ ਵੀਡੀਓ ਨਾਲ।
ਤੇ ਅੱਲਾ ਹਾਂ।
ਅੱਲਾਹ ਨਿਗਹਿਬਾਨ।